ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਇਹ ਤਸਵੀਰਾਂ ਅੱਪਰ ਬਰੀ ਦੁਆਬ ਦੀਆਂ ਨੇ, ਜੋ ਕਿ ਸੁਜਾਨਪੁਰ ਦੇ ਨੇੜੇ ਦੀਆਂ ਦੱਸੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੇਜ਼ ਬਹਾਅ ਵਾਲੀ ਨਹਿਰ ਦੇ ਵਿੱਚ ਇੱਕ ਨੌਜਵਾਨ ਜੋ ਕਿ ਸੰਨੀ ਨਾਂ ਦਾ ਦੱਸਿਆ ਜਾ ਰਿਹਾ, ਕਰੀਬ 35 ਸਾਲ ਦੀ ਉਮਰ ਦਾ ਇਹ ਨੌਜਵਾਨ ਜਦੋਂ ਇਸ ਨਹਿਰ ਦੇ ਵਿੱਚ ਨਹਾਉਣ ਦੇ ਲਈ ਉਤਰਦਾ ਆ ਤਾਂ ਉਸ ਦਾ ਪੈਰ ਫਿਸਲਣ ਕਰਕੇ ਉਹ ਇਸ ਤੇਜ਼ ਬਹਾਅ ਦੇ ਵਿੱਚ ਰੁੜ ਜਾਂਦਾ ਆ ਤੇ ਸ਼ਾਇਦ ਡੁੱਬ ਜਾਂਦਾ ਆ। ਉਸ ਦੇ ਕੱਪੜੇ ਬਾਹਰ ਪਏ ਹੋਏ ਨੇ ਤੇ ਇਹਨਾਂ ਕੱਪੜਿਆਂ ਨੂੰ ਦੇਖ ਕੇ ਉਸ ਦੀ ਭੈਣ ਅੰਦਾਜ਼ਾ ਲਗਾ ਰਹੀ ਹੈ ਕਿ ਉਸ ਦਾ ਭਰਾ ਇਸ ਨਹਿਰ ਵਿੱਚ ਰੁੜ ਗਿਆ ਹੈ ਤੇ ਨਾਲ ਦੀ ਨਾਲ ਉਸ ਨੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਨ ਕਰਕੇ ਤੇ ਬੁਲਾਇਆ ਤੇ ਨਾਲ ਉਹਨਾਂ ਨੂੰ ਕਿਹਾ ਕਿ ਮੇਰੇ ਭਰਾ ਨੂੰ ਲੱਭਿਆ ਜਾਵੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਭਰਾ ਜਿਹੜਾ ਆ ਵਿਆਹਿਆ ਹੋਇਆ ਸੀ, ਤਿੰਨ ਬੱਚੇ, ਪਰ ਉਹਦੀ ਘਰ ਦੀ ਛੱਡ ਕੇ ਚਲੀ ਗਈ ਹੈ ਤੇ ਉਹਦੇ ਕੋਲ ਇੱਕ ਬੱਚਾ ਤੇ ਦੋ ਬੱਚੇ ਉਹਦੀ ਘਰ ਦੀ ਨਾਲ ਲੈ ਗਈ ਹੈ। ਨਹਿਰ ਦੇ ਕੰਢੇ ਦੇ ਉੱਤੇ ਪੁਲਿਸ ਵੀ ਪਹੁੰਚ ਗਈ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਸੰਨੀ ਦੀ ਭੈਣ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨੇ ਕਿਹਾ ਕਿ ਮੇਰਾ ਭਰਾ ਨੂੰ ਜਲਦੀ ਨਾਲ ਲੱਭ ਦਿੱਤਾ ਜਾਵੇ, ਉਹ ਇੱਥੇ ਪੈਰ ਫਿਸਲਣ ਕਰਕੇ ਡਿੱਗ ਪਿਆ ਤੇ ਰੁੜ ਗਿਆ ਹੈ, ਮੇਰੇ ਭਰਾ ਨੂੰ ਜਲਦੀ ਦੇ ਨਾਲ ਜਿਹੜਾ ਆ ਲੱਭ ਦਿੱਤਾ ਜਾਵੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਇਹ ਤਸਵੀਰਾਂ ਅੱਪਰ ਬਰੀ ਦੁਆਬ ਦੀਆਂ ਸੁਜਾਨਪੁਰ ਤੋਂ ਸਾਹਮਣੇ ਆਈਆਂ ਨੇ। ਆਓ ਸੁਣਦੇ ਹਾਂ ਉਹਦੀ ਭੈਣ ਨੇ ਕੀ ਕਿਹਾ।
ਬਾਤ ਹੋਈ ਹੈ ਜੀ?
ਨਹਾਣ ਮਹਾਰਾਜ ਆਇਆ ਸੀ, ਸਨੀ ਨਾਂ ਦਾ ਮੁੰਡਾ ਵਾ, ਤੇ ਪਾਣੀ ਇੱਥੇ ਲੰਮੇ ਪਿਆ, ਪਤਾ ਨਹੀਂ ਵੀ ਰੁੜ ਗਿਆ ਕਿ ਕੀ ਗੱਲ ਬਣੀ, ਤੇ ਕੱਪੜੇ ਇੱਥੇ ਬਾਹਰ ਪਏ ਨੇ, ਚੱਪਲ ਵੀ ਪਈ। ਸਾਨੂੰ ਕੱਪੜਿਆਂ ਤੋਂ ਭੁਲੇਖਾ ਵੀ ਕਿਤੇ ਨਹਿਰ 'ਚ ਨਾ ਰੁੜ ਗਿਆ ਹੋਵੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਵੀਰ ਲੱਗਦਾ ਵਾ।
ਅੱਛਾ, ਇਹਦੇ ਡੈਡੀ ਦਾ ਤੇ ਮੰਮੀ ਦਾ ਨਾਂ ਕੀ ਹੈ ਜੀ?
ਮੰਮੀ ਡੈਡੀ ਮਰ ਗਏ ਨੇ, ਕੋਈ ਨਹੀਂ ਹੈਗਾ।
ਕਿੱਥੇ ਰਹਿੰਦੇ ਹੋ ਜੀ?
ਇੱਥੇ ਸੁਜਾਨਪੁਰ 'ਚ ਰਹਿੰਦੇ ਵਾਂ ਜੀ।
ਤਾਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਹੈ ਵੀ ਪਾਣੀ ਬੰਦ ਹੋਵੇ, ਸਾਡਾ ਬੱਚਾ ਲੱਭੇ ਸਾਨੂੰ।
ਠੀਕ।